ਜੀ ਸਰਪੰਚ ਸਾਹਿਬ, ਪਿੰਡ ਦਾ ਵਿਕਾਸ ਸ਼ੁਰੂ ਕੀਤਾ, ਕੀ ਕਹਿਣਾ ਚਾਹੋਗੇ ਇਹਦੇ ਤੇ?
ਹਾਂਜੀ, ਮੈਂ ਜੋਗਿੰਦਰ ਸਿੰਘ, ਸਰਪੰਚ,ਪਿੰਡ,ਸੇਖਵਾਂ। ਸਾਡੇ ਆਪਣੇ ਹਲਕੇ ਦੇ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ, ਕਾਰਜਕਾਰੀ ਪ੍ਰਧਾਨ, ਉਹਨਾਂ ਦੀ ਰਹਿਨੁਮਾਈ ਹੇਠ ਆਪਣੇ ਪਿੰਡ ਦਾ ਸੀਵਰੇਜ ਦਾ, ਹੋਰ ਗਲੀਆਂ ਨਾਲੀਆਂ ਦਾ ਕੰਮ ਬੜੇ ਜੋਰਾਂ ਸ਼ੋਰਾਂ ਨਾਲ ਚੱਲ ਰਿਹਾ। ਇੱਕ ਆਪਣੇ ਮਨ ਦੇ ਵਿੱਚ ਖੁਆਇਸ਼ ਆ ਕਿ ਪਿੰਡ ਨੂੰ ਬੁਲੰਦੀਆਂ ਤੇ ਔਰ ਵਧੀਆ ਸੁੰਦਰ ਪਿੰਡ ਬਣਾ ਕੇ, ਆਪਣੇ ਮਨ ਦੇ ਵਿੱਚ ਚਾਹਤ ਆ ਵੀ ਇਹਨੂੰ ਪਿੰਡ ਨੂੰ ਵਧੀਆ ਬਣਾਉਣਾ ਵਾ ਤੇ ਮਹਾਰਾਜ ਦੀ ਕਿਰਪਾ ਨਾਲ ਵਧੀਆ ਕੰਮ ਚੱਲ ਰਿਹਾ।
ਜੀ ਸਰ।
ਮੇਰਾ ਨਾਮ ਡਾਕਟਰ ਹਰਜੀਤ ਸਿੰਘ ਹੈ ਜੀ ਤੇ ਸਰਪੰਚ ਸਾਹਿਬ ਹੋਣਾਂ ਨੇ ਐਤਕਾਂ ਸਾਨੂੰ ਪੰਚਾਇਤ ਵਿੱਚ ਐਜ ਮੈਂਬਰ ਤੌਰ ਤੇ ਚੁਣਿਆ ਆ। ਆਹ ਜਿਹੜਾ ਕੰਮ ਹੁਣ ਸੀਵਰੇਜ ਦਾ ਸ਼ੁਰੂ ਹੋਇਆ, ਇੱਥੇ ਸਰਕਾਰੀ ਡਿਸਪੈਂਸਰੀ, ਸਰਕਾਰੀ ਸਕੂਲ, ਰਿਹਾਇਸ਼ੀ ਹੋਸਟਲ ਆ, ਆਹ ਘਰ ਨੇ, ਦੁਕਾਨਾਂ ਨੇ। ਅੱਜ ਤੱਕ ਕੋਈ ਵੀ ਪੰਚਾਇਤਾਂ ਬੜੀਆਂ ਆਈਆਂ, ਬੜੀਆਂ ਗਈਆਂ, ਕਿਸੇ ਨੇ ਵੀ ਇਹ ਜਗ੍ਹਾ ਦੇ ਵੱਲ ਧਿਆਨ ਨਹੀਂ ਕੀਤਾ ਵੀ ਇੱਥੋਂ ਦੇ ਪਾਣੀ ਦਾ ਨਿਕਾਸ ਕਰਨਾ ਚਾਹੀਦਾ ਆ। ਅਸੀਂ ਧੰਨਵਾਦੀ ਹਾਂ ਸਰਪੰਚ,ਜੋਗਿੰਦਰ,ਸਿੰਘ ਹੋਣਾਂ ਦੇ, ਜਿਨ੍ਹਾਂ ਨੇ ਪਿੰਡ ਦੇ ਵਿੱਚ ਸਭ ਤੋਂ ਪਹਿਲੀ ਵਾਰੀ ਕੰਮ ਸ਼ੁਰੂ ਹੋਇਆ ਤੇ ਇੱਥੋਂ ਹੀ ਸ਼ੁਰੂ ਕੀਤਾ ਕਿ ਜਿਹੜਾ ਕੰਮ ਅੱਜ ਤੱਕ ਕਿਸੇ ਪੰਚਾਇਤ ਨੇ ਨਹੀਂ ਕਰਾਇਆ, ਆਪਾਂ ਸਭ ਤੋਂ ਪਹਿਲ ਦੇ ਆਧਾਰ ਤੇ ਆਪਾਂ ਉਸੇ ਕੰਮ ਨੂੰ ਸ਼ੁਰੂ ਕੀਤਾ ਆ। ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਸਰਪੰਚ ਸਾਹਿਬ ਦੇ।